ਕੱਚੇ ਅਧਿਆਪਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਗਰੂਰ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਬਾਹਰ ਧਰਨਾ ਦਿੱਤਾ ਗਿਆ, ਜਿਸ ਦੌਰਾਨ ਅਧਿਆਪਕਾਂ ਤੇ ਪੁਲਿਸ ਵਿਚਕਾਰ ਧੱਕਾ ਮੁੱਕੀ ਵੀ ਹੋ ਗਈ ਅਤੇ ਕਈਆਂ ਦੀਆਂ ਪੱਗਾਂ ਵੀ ਲਹਿ ਗਈਆਂ। ਮੀਡੀਆ ਨਾਲ ਗੱਲਬਾਤ ਕਰਦਿਆਂ ਅਧਿਆਪਕਾਂ ਨੇ ਕਿਹਾ ਕਿ ਸਰਕਾਰ ਮਸ਼ਹੂਰੀਆਂ ਜ਼ਰੀਏ ਝੂਠੇ ਵਾਅਦੇ ਕਰ ਰਹੀ ਹੈ, ਜਦਕਿ ਹੁਣ ਤੱਕ ਉਹਨਾਂ ਨੂੰ ਨਾ ਤਾਂ ਪੱਕਾ ਕੀਤਾ ਗਿਆ ਹੈ ਅਤੇ ਨਾ ਹੀ ਉਹਨਾਂ ਨੂੰ ਕੋਈ ਵਾਧੂ ਸਹਾਇਤਾ ਦਿੱਤੀ ਗਈ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਨੇ ਉਹਨਾਂ ਦੀ ਸੁਣਵਾਈ ਨਾ ਕੀਤੀ ਤਾਂ ਵਿਰੋਧ ਪ੍ਰਦਰਸ਼ਨ ਹੋਰ ਤੇਜ਼ ਕੀਤਾ ਜਾਵੇਗਾ।
ਅਧਿਆਪਕਾਂ ਦੀ ਕਾਤਲ ਸਰਕਾਰ ਮੁਰਦਾਬਾਦ! ਅਧਿਆਪਕਾਂ ਦੀ ਕਾਤਲ ਸਰਕਾਰ ਮੁਰਦਾਬਾਦ! ਅਧਿਆਪਕਾਂ ਦੀ ਕਾਤਲ ਸਰਕਾਰ ਮੁਰਦਾਬਾਦ! ਅਧਿਆਪਕਾਂ ਅਸੀਂ ਮਰ ਰਹੇ ਹਾਂ, ਸਾਨੂੰ
ਪੰਜਾਬ ਸਰਕਾਰ ਮੁਰਦਾਬਾਦ! ਝੰਡਾ ਅਮਲੀ ਹਾਏ ਹਾਏ! ਝੰਡਾ ਅਮਲੀ ਹਾਏ ਹਾਏ! ਪੰਜਾਬ ਪੰਜਾਬ ਸਰਕਾਰ ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ?
ਸਰ, ਮੈਂ ਇਹ ਕਹਿਣਾ ਚਾਹੁੰਦੀ ਕਿ ਸੱਤਾ ਤੋਂ ਆਉਣ ਤੋਂ ਪਹਿਲਾਂ ਸਰਕਾਰ ਨੇ ਇੱਕ ਝੂਠਾ ਲਾਰਾ ਲਾਇਆ। ਇਹ ਅਸੀਂ ਸਾਰੇ ਜਥੇਬੰਦੀਆਂ 'ਚ ਇਕੱਠੇ ਹੋਏ ਹਾਂ ਜੋ ਬੇਰੁਜ਼ਗਾਰ ਨੇ। ਅੱਜ ਆਪਣੇ ਜਿਹੜਾ ਭਰਾ ਇੰਦਰਜੀਤ ਉੱਥੇ ਬੈਠਾ ਟੈਂਕੀ ਤੇ, ਪੰਜ ਮਹੀਨੇ ਉਹਨਾਂ ਨੂੰ ਹੋ ਚੁੱਕੇ ਨੇ। ਕੱਚੇ ਮੁਲਾਜ਼ਮਾਂ ਨਾਲ ਬੜਾ ਧੋਖਾ ਕੀਤਾ ਗਿਆ। ਇਹਨਾਂ ਨੂੰ ਕਹਤਾ ਵੀ ਤੁਹਾਨੂੰ ਸਾਰਾ ਕੁਝ ਮਿਲੂਗਾ। ਇਹਨਾਂ ਨੇ ਫਲੈਕਸ ਲਗਾਤੇ, ਬੋਰਡ ਲਗਾਤੇ, ਹਰ ਥਾਂ ਬੋਲਦੇ ਨੇ, ਪਰ ਇਹਨਾਂ ਨਾਲ ਵਿਚਾਰਿਆਂ ਨੇ ਕਿੰਨਾ ਧੱਕਾ ਕੀਤਾ ਗਿਆ। ਜਿੰਨੇ ਅੱਡ ਅੱਡ ਕੈਟਾਗਰੀ ਵਾਲੇ ਸੀ, ਅੱਡ ਅੱਡ ਬੈਨੀਫਿਟ ਦੇਖ ਕੇ ਇਹਨਾਂ ਦੀ ਇੱਕ ਕੱਚੇ ਮੁਲਾਜ਼ਮਾਂ ਦੀ ਜਥੇਬੰਦੀ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਸਰਕਾਰ। ਉਵੇਂ ਸਾਡੇ ਫਿਜ਼ੀਕਲ ਵਾਲਿਆਂ ਨਾਲ ਕਰੀ ਜਾਂਦੇ ਨੇ ਡਿਪਾਰਟਮੈਂਟ ਨਾਲ, ਪੀਟੀਆਂ ਦੇ ਵਿੱਚ ਡੀਪੀ ਨੂੰ ਵਾੜੀ ਜਾਂਦੇ, ਜਿਹੜੀ ਜੂਨੀਅਰ 'ਚ ਪਤਾ ਵੀ ਸੀਨੀਅਰ ਆ ਜਾਣਗੇ, ਪੀਟੀ ਦੀ ਪੋਸਟ ਖਤਮ ਕਰੀ ਜਾਂਦੇ ਆ। ਜਿਹੜੀਆਂ ਭਰਤੀਆਂ ਬਾਰਾਂ ਤੇਰਾਂ ਸਾਲਾਂ ਤੋਂ ਖਤਮ ਨਹੀਂ ਹੋਈਆਂ ਸੀ, ਇਹ ਆਮ ਪਾਰਟੀ ਕੀ ਕਰੀ ਜਾਂਦੀ, ਉਹ ਭਰਤੀ ਨੂੰ ਆ ਕੇ ਖਤਮ ਕਰੀ ਜਾਂਦੀ ਆ। ਤੇ ਆਪਣੇ ਆਪ ਸਰਕਾਰ ਰੂਲ ਬਣਾਉਂਦੀ ਆ, ਸਿੱਖਿਆ ਸਮਾਂ ਵਿਭਾਗ ਰੂਲ, ਸਰਵਿਸ ਰੂਲ ਬਣਾਉਂਦੇ ਨੇ। ਉਹ ਸਰਵਿਸ ਰੂਲ ਇੱਦਾਂ ਦੇ ਹੁੰਦੇ ਨੇ ਕਿ ਭਰਤੀਆਂ ਕੋਰਟ 'ਚ ਜਾ ਜਾਂ ਚਲੀਆਂ ਜਾਂਦੀਆਂ ਨੇ, ਕੋਰਟ 'ਚ ਜਾ ਕੇ ਸਾਡੀ ਭਰਤੀਆਂ ਦੀ ਬਲੀ ਦਿੱਤੀ ਜਾਂਦੀ ਆ ਤੇ ਉਹ ਭਰਤੀਆਂ ਉੱਥੇ ਜਾ ਕੇ ਕੈਂਸਲ ਕਰ ਦਿੰਦੇ ਨੇ। ਮੈਂ ਕਹਿੰਦੀ ਤੁਸੀਂ ਆਪੇ ਰੂਲ ਬਣਾਉਂਦੇ ਹੋ, ਆਪੇ ਭਰਤੀਆਂ ਕਰਦੇ ਹੋ, ਉਹਨਾਂ ਨੂੰ ਜਾ ਕੇ ਲੋਕਾਂ ਮੂਹਰੇ ਹੋ ਜਾਂਦੇ, ਹਜ਼ਾਰਾਂ ਭਰਤੀਆਂ ਕਰਤੀਆਂ ਇਹਨਾਂ ਨੇ ਜੀ। ਆਹ ਭਰਤੀ ਕਰਤੀ, ਛੇ ਸੌ ਛਿਆਲੀ ਕਰਤੀ, ਨਾਟ ਚੋਣ ਕਰਤੀ, ਸਾਰੀ ਭਰਤੀਆਂ ਕਰਤੀ, ਈਟੀਟੀ ਭਰਤੀ ਲਾਤੀ, ਸਾਰੇ ਨੰਬਰ ਕਰਤੇ। ਪਰ ਕੀ ਹੁੰਦਾਗਾ, ਉਹ ਭਰਤੀ ਨੂੰ ਕੋਰਟ 'ਚ ਭੇਜ ਦਿੰਦੇ ਨੇ। ਲੋਕਾਂ ਸਾਹਮਣੇ ਤਾਂ ਹੋ ਗਿਆ ਭਰਤੀ ਕਰਦੀ, ਕੋਰਟ 'ਚ ਭੇਜਦਾ ਭਰਤੀ ਨੂੰ ਕੌਣ ਆ? ਜਿਹੜੇ ਲੋਕਾਂ ਨੂੰ ਇਹ ਗਲਤ ਕਰਦੇ ਨੇ। ਗਲਤ ਭਰਤੀ ਆਊਗੀ, ਕੋਈ ਨਾ ਕੋਈ ਜਾ ਕੇ ਸਟੇ ਲੈ ਲੂਗਾ। ਫਿਰ ਕਹਿੰਦੇ ਸਟੇ ਤੁਹਾਡੇ ਬੰਦੇ ਲੈਂਦੇ ਨੇ, ਕਿਉਂਕਿ ਜਦੋਂ ਕਿਸੇ ਦਾ ਬੈਨੀਫਿਟ ਨਹੀਂ ਹੋਊਗਾ, ਬੰਦਾ ਕਹੂਗਾ ਮੇਰਾ ਕੰਮ ਨਹੀਂ ਤਾਂ ਫਿਰ ਲਊਗਾ ਹੀ ਲਊਗਾ, ਕਿਉਂਕਿ ਭਰਤੀ ਦੇ ਗਲਤ ਰੂਲ ਬਣ ਚੁੱਕੇ ਨੇ, ਗਲਤ ਰੂਲਾਂ ਨਾਲ ਭਰਤੀਆਂ ਕੱਢੀਆਂ ਜਾ ਰਹੀਆਂ ਨੇ। ਉਹਨੂੰ ਭਰਤੀਆਂ ਨੂੰ ਕੋਰਟ 'ਚ ਭੇਜ ਕੇ ਸਾਨੂੰ ਉਲਝਾਇਆ ਜਾ ਰਿਹਾ ਹੈਗਾ। ਇਹ ਬੜੀ ਗੰਦੀ ਸਰਕਾਰ ਆ।
ਜੇ ਅੱਜ ਪ੍ਰਦਰਸ਼ਨ ਦੀ ਗੱਲ ਕਰੀ ਜਾਵੇ, ਹੁਣ ਕੀ ਗਾਂਹ ਰੂਪ
ਹੁਣ ਰੂਪਰੇਖਾ ਇਹ ਹੈ ਜੀ, ਹੁਣ ਜਾਂ ਤਾਂ ਦੇਖੋ ਜਿਸੇ ਅੰਦਰ ਜਾਵਾਂਗੇ ਜਾਵਾਂਗੇ, ਜ਼ੋਰ ਤਾਂ ਸਾਡਾ ਲੱਗਿਆ ਹੋਇਆਗਾ। ਬਸ ਇੰਨਾ ਕਿ ਅਸੀਂ ਪ੍ਰਸ਼ਾਸਨ ਦੀ ਰਿਸਪੈਕਟ ਕਰਦੇ ਹਾਂ, ਕਿਉਂਕਿ ਜੇ ਦੇਖੋ ਅਸੀਂ ਧੱਕਾ ਮੁੱਕੀ ਕਰਦੇ ਹਾਂ, ਜੇ ਇਹਨਾਂ ਦੀ ਵਰਦੀ ਹੱਥ ਲੈਂਦਾ, ਕਿਉਂਕਿ ਧੱਕਾ ਮੁੱਕੀ 'ਚ ਲੱਗਦਾਗਾ, ਉਹ ਤੇ ਕੀ ਸਾਡੇ ਵਰਗੇ ਬੇਰੁਜ਼ਗਾਰਾਂ ਦੇ ਪਰਚੇ ਠੋਕ ਦੇਣਗੇ। ਉਸ ਕਰਕੇ ਅਸੀਂ ਉਹ ਲਿਮਟ 'ਚ ਆਪਦੀ ਕਹਿੰਦੇ ਅਸੀਂ ਆਪਦੀ ਲਿਮਟ 'ਚ ਰਹਿੰਦੇ ਹਾਂ, ਪਰ ਮੈਂ ਕਹਿੰਦੇ ਜਾਂ ਤਾਂ ਕਹਿ ਦੋ ਵੀ ਆਪਣੀ ਲਿਮਟ ਕ੍ਰੋਸ ਕਰ ਲਓ, ਫਿਰ ਪਤਾ ਲੱਗ ਜੂ ਕੌਣ ਕਿੰਨਾ ਕੁ ਹੈਗਾ।
ਸਾਡਾ ਜਿਹੜਾ ਹੈ ਰੋਸ ਪ੍ਰਦਰਸ਼ਨ ਕਰਨਾ ਸਾਡਾ ਸ਼ੌਕ ਨਹੀਂ ਹੈਗਾ ਜੀ। ਅਸੀਂ ਮਜਬੂਰੀ ਬਸ ਆਉਂਦੇ ਹਾਂ, ਜਦੋਂ ਵੀ ਆਉਂਦੇ ਹਾਂ, ਕਿਉਂਕਿ ਸਾਨੂੰ ਵੀ ਛੁੱਟੀਆਂ ਪਿਆਰੀਆਂ ਨੇ। ਸਾਡਾ ਸਾਥੀ ਇੰਦਰਜੀਤ ਸਿੰਘ ਮਾਨਸਾ ਖੁਰਾਣਾ ਪਿੰਡ ਦੀ ਟੈਂਕੀ ਤੋਂ ਪੰਜ ਮਹੀਨੇ ਤੋਂ ਉੱਪਰ ਤੋਂ ਬੈਠਾ ਗਾ। ਨਾ ਪ੍ਰਸ਼ਾਸਨ ਦੇ ਅਧਿਕਾਰੀ ਨੇ, ਨਾ ਸਰਕਾਰ ਨੇ, ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ। ਸਾਨੂੰ ਜਿਹੜਾ ਹੈਗਾ ਇਹਨਾਂ ਨੇ ਇੱਕ ਪੱਕਾ ਸ਼ਬਦ ਦੇਤਾ, ਸਾਡੀਆਂ ਆਈਡੀਆਂ 'ਚ ਰੈਗੂਲਰ ਲਿਖਿਆ ਆਉਣ ਲੱਗ ਗਿਆ, ਪਰ ਰੈਗੂਲਰ ਵਾਲਾ ਸਾਨੂੰ ਕੋਈ ਲਾਭ ਨਹੀਂ ਦਿੱਤਾ ਹੈਗਾ।
ਅੱਜ ਕੀ ਹੋਇਆ ਕਿ ਤੁ- ਜੇ ਭਗਵੰਤ ਮਾਨ ਨੇ ਸੱਤਾ ਤੋਂ ਅੰਤ ਵੇਲੇ ਗਏ, ਕੋਈ ਪੱਗ ਨਹੀਂ ਲ- ਲਊਗੀ, ਕੋਈ ਚੁੰਨੀ ਨਹੀਂ, ਪਰ ਅੱਜ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹੀ ਚਿਹਰੇ ਬਦਲੇ ਨੇ, ਚਿਹਰੇ ਬਦਲੇ ਨੇ, ਬਾਕੀ ਸਾਰਾ ਰੰਗ ਢੰਗ ਉਹੀ ਹੈ ਜੀ ਇਹਨਾਂ ਦਾ। ਇਹ ਚੁੰਨੀਆਂ ਵੀ ਲਾਉਂਦੇ ਨੇ, ਪੱਗਾਂ ਵੀ ਲਾਉਂਦੇ ਨੇ ਜੀ, ਸਾਰਾ ਕੁਝ ਉਹੀ ਹੈ, ਤੁਹਾਡੇ ਸਾਹਮਣੇ ਹੋਇਆ ਜੋ ਕੁਝ ਹੋਇਆ ਹੈਗਾ।
ਕੀ ਕੀ ਮੰਗਾਂ ਲੈ ਕੇ ਆਏ ਸੀਗੇ ਜੀ?
ਸਾਡੀ ਮੇਨ ਮੰਗ ਆ ਸਾਨੂੰ ਸੀ ਐਸ ਆਰ ਰੂਲ ਤਹਿਤ ਰੈਗੂਲਰ ਕੀਤਾ ਜਾਵੇ, ਸਾਨੂੰ ਪੇ- ਪੇ- ਜਿਹੜਾ ਪੇ ਸਕੇਲ ਦਿੱਤਾ ਜਾਵੇ।
ਮੁੱਖ ਮੰਤਰੀ ਸਾਹਿਬ ਤਾਂ ਮੁੱਖ ਮੰਤਰੀ ਸਾਹਿਬ ਤਾਂ ਪਿਛਲੇ ਦਿਨ ਇਹ ਕਹਿ ਰਹੇ ਸੀ।
ਮਾਸਟਰ ਮਾਸਟਰ ਜੀ ਦਾ ਮਾਣ ਸਨਮਾਨ ਤਾਂ ਜੇ ਸਾਨੂੰ ਮਾਣ ਸਨਮਾਨ ਦੇਣਾ ਨਾ, ਆਪਣੇ ਪਿਤਾ ਸਰਦਾਰ ਮਹਿੰਦਰ ਸਿੰਘ ਜੀ ਸਾਡੇ ਵੀ ਸਤਿਕਾਰਯੋਗ ਨੇ, ਉਹਨਾਂ ਵਾਂਗ ਦੇਵੇ ਸਾਨੂੰ ਸ- ਸਤਿਕਾਰ। ਇਹ ਆਹ ਸਤਿਕਾਰ ਹੈ ਤਾਂ ਫਿਰ ਮੈਨੂੰ ਨਹੀਂ ਲੱਗਦਾ ਯੂਪੀ ਬਿਹਾਰ ਤੋਂ ਕੋਈ ਘੱਟ ਹੈ ਪੰਜਾਬ।
ਅਸਲ ਦੇ ਵਿੱਚ ਸਰਕਾਰ ਕੁਝ ਵੀ ਦੇਣਾ ਨਹੀਂ ਚਾਹੁੰਦੀ, ਡਰਾਮੇ ਕਰ ਰਹੀ ਹੈ, ਸਿਰਫ ਬਿਆਨਬਾਜ਼ੀ ਕਰ ਰਹੀ ਹੈ। ਪੰਜਾਬ ਦੇ ਕੱਚੇ ਅਧਿਆਪਕ ਜੇਕਰ ਪੱਕੇ ਕੀਤੇ ਹੁੰਦੇ ਤਾਂ ਅੱਜ ਇੱਥੇ ਕੱਚੇ ਅਧਿਆਪਕਾਂ ਨੂੰ ਆ ਕੇ ਮੁੱਖ ਮੰਤਰੀ ਦੀ ਕੋਠੀ ਅੱਗੇ ਆਪਣਾ ਰੋਸ ਪ੍ਰਦਰਸ਼ਨ ਨਾ ਕਰਨਾ ਪੈਂਦਾ, ਟੈਂਕੀ ਤੇ ਨਾ ਸਾਡੇ ਸਾਥੀ ਇੰਦਰਜੀਤ ਨੂੰ ਬੈਠਣਾ ਪੈਂਦਾ। ਸਿਰਫ ਸਿਆਸੀ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਮੀਡੀਆ ਰਾਹੀਂ ਪ੍ਰਚਾਰ ਕੀਤੀ ਜਾ ਪ੍ਰਚਾਰ ਕੀਤਾ ਜਾ ਰਿਹਾ ਹੈ, ਬਾਰ-ਬਾਰ ਕੱਚੀਆਂ ਗੱਲਾਂ ਨੂੰ ਪੱਕੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਵੀ ਅਧਿਆਪਕ ਜੇ ਪੱਕਾ ਕੀਤਾ ਹੁੰਦਾ ਤਾਂ ਅੱਜ ਇਹ ਅਧਿਆਪਕ ਇੱਥੇ ਨਾ ਹੁੰਦੇ। ਸਿਰਫ ਬਿਆਨਬਾਜ਼ੀ ਕੀਤੀ ਹੈ, ਐਲਾਨ ਕੀਤੇ ਹੈ, ਕੋਈ ਵੀ ਉਹਨਾਂ ਨੂੰ ਪੱਕੇ ਅਧਿਆਪਕਾਂ ਵਾਲੇ ਜਿਹੜਾ ਵਿੱਤੀ ਲਾਭ ਨਹੀਂ ਦਿੱਤੇ ਜਾ ਰਹੇ, ਕਿਸੇ ਤਰ੍ਹਾਂ ਦੇ ਲਾਭ ਨਹੀਂ ਦਿੱਤੇ ਜਾ ਰਹੇ। ਤਾਂ ਅੱਜ ਜਦੋਂ ਪੰਜਾਬ ਦੇ ਕੱਚੇ ਅਧਿਆਪਕ ਆਪਣੀਆਂ ਮੰਗਾਂ ਲੈ ਕੇ ਪਹੁੰਚੇ ਆ ਤਾਂ ਉਹਨਾਂ ਤੇ ਉਲਟਾ ਜ਼ਬਰ ਢਾਇਆ ਜਾ ਰਿਹਾ। ਸਾਡੇ ਸਾਥੀਆਂ ਦੀਆਂ ਪੱਗਾਂ ਲਾਹੀਆਂ ਗਈਆਂ ਨੇ, ਸਾਡੀਆਂ ਭੈਣਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ ਤੇ ਉਹ ਪੰਜਾਬ ਦੀ ਇਸ ਅਖੌਤੀ ਇਨਕਲਾਬੀ ਸਰਕਾਰ ਦਾ ਚਿਹਰਾ ਨੰਗਾ ਤੁਹਾਡੇ ਸਾਹਮਣੇ ਹੋ ਚੁੱਕਿਆ ਪੰਜਾਬ ਦੇ ਲੋਕਾਂ ਅੱਗੇ ਕਿ ਪੰਜਾਬ ਸਰਕਾਰ ਪੰਜਾਬ ਦੇ ਇਹਨਾਂ ਅਧਿਆਪਕਾਂ ਨੂੰ ਬਾਰ-ਬਾਰ ਪੱਕੇ ਕਹਿ ਕੇ ਕੱਚੇ ਕਰ ਰਹੀ ਹੈ, ਅਜੇ ਤੱਕ ਪੱਕੇ ਨਹੀਂ ਕੀਤਾ ਜਾ ਰਿਹਾ। ਤੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਇਹ ਕੱਚੇ ਅਧਿਆਪਕ ਅੱਜ ਮੁੱਖ ਮੰਤਰੀ ਦੀ ਕੋਠੀ ਅੱਗੇ ਹੈ ਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.